ਕੀ ਨਾਮ ਹੈ ਵੀਰ ਜੀ ਤੁਹਾਡਾ?
ਬਲਜਿੰਦਰ ਸਿੰਘ ਜੀ।
ਬਲਜਿੰਦਰ ਜੀ, ਤੁਹਾਡੀ ਗੱਡੀ ਦੇ ਚਾਰ ਟਾਇਰ ਚੋਰੀ ਹੋਏ ਆ।
ਹਾਂਜੀ।
ਤੁਸੀਂ ਲੋਕਲ ਹੋ, ਪਟਿਆਲੇ ਤੋਂ ਹੋ, ਕਿੱਥੋਂ ਬਾਹਰੋਂ ਆਏ ਸੀ?
ਨਹੀਂ, ਅਸੀਂ ਉਧਰ ਪੜ੍ਹਦੇ ਹਾਂ ਜੀ, ਅਸੀਂ ਹੁਣ ਸੰਗਰੂਰ ਏਰੀਏ ਤੋਂ ਆ ਤੇ ਅਸੀਂ ਯੂਨੀਵਰਸਿਟੀ ਪੜ੍ਹਦੇ ਹਾਂ ਜੀ। ਰਾਤ ਉਰੇ ਗੱਡੀ ਖੜਾਈ ਸੀ ਚਾਰ ਅੱਠ ਨੇ, ਸਾਢੇ ਚਾਰ ਪੰਜ ਵਜੇ ਗੱਡੀ ਖੜਾਈ ਆ। ਸਵੇਰੇ ਆ ਕੇ ਅੱਠ ਕੁ ਵਜੇ ਦੇਖਿਆ, ਗੱਡੀ ਦਾ ਕੋਈ ਟਾਇਰ ਨਹੀਂ, ਗੱਡੀ ਇੱਟਾਂ ਤੇ ਖੜੀ ਆ। ਹਜੇ ਮਹੀਨਾ ਕੁ ਹੋਇਆ ਸੀ ਟਾਇਰ ਤੇ ਲਾਏ ਨਵੇਂ ਪਾਇਆ ਨੂੰ, ਅੱਸੀ ਹਜ਼ਾਰ ਦੇ ਪਏ ਸੀ ਉਦੋਂ, ਅੱਸੀ ਪਚਾਸੀ ਹਜ਼ਾਰ ਦੇ ਨਵੇਂ। ਅੱਜ ਕੋਈ ਸਾਰੀ ਲੈ ਗਿਆ ਲਾ ਕੇ।
ਅੱਛਾ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਅਸੀਂ ਬਸ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇੱਕ ਉਹ ਸੁਸਾਇਟੀ 'ਚ ਰਹਿਣਾ ਜਿੱਥੇ ਕਿ ਆਮ ਲੋਕ ਰਹਿੰਦੇ ਨੇ, ਪਟਿਆਲੇ ਦੇ ਰਿਹਾਇਸ਼ੀ ਲੋਕ ਰ- ਰਹਿੰਦੇ ਨੇ। ਜੇ ਉੱਥੇ ਵੀ ਇਹ ਕੁਝ ਹੋ ਰਿਹਾ, ਫਿਰ ਅਸੀਂ ਬਾਹਰੇ ਦਾ ਐਕਸਪੈਕਟ ਕੀ ਕਰੀਏ? ਇਹਦੇ ਉੱਤੇ ਤਾਂ ਅਸੀਂ ਐਕਸਪੈਕਟ ਕਰ ਹੀ ਕੀ ਸਕਦੇ ਹਾਂ ਕਿ ਜੇ ਉਹ ਏਰੀਏ 'ਚ ਹੋ ਰਿਹਾ। ਨਾਲੇ ਉਰੇ ਇਕੱਲੀ ਮੇਰੀ ਗੱਡੀ ਨਹੀਂ, ਉਰੇ ਬਹੁਤ ਹੋਰ ਗੱਡੀਆਂ ਵੀ ਖੜੀਆਂ ਹੁੰਦੀਆਂ, ਘੱਟੋ ਘੱਟ ਉਰੇ ਪੰਦਰਾਂ ਵੀਹ ਗੱਡੀਆਂ ਖੜੀਆਂ ਹੁੰਦੀਆਂ ਨੇ। ਮੈਨੂੰ ਚਾਰ ਪੰਜ ਮਹੀਨੇ ਹੋ ਚੁੱਕੇ ਨੇ ਉਰੇ ਗੱਡੀ ਖੜਾਉਂਦੇ ਨੂੰ, ਕਦੇ ਕੁਝ ਨਹੀਂ ਹੋਇਆ। ਤੇ ਹੁਣ ਅੱਜ ਰਾਤ ਪਤਾ ਨਹੀਂ ਕੀ ਸੀ ਕਿ ਚਾਰੇ ਟਾਇਰ ਹੀ ਲਾਹ ਕੇ ਲੈ ਗਿਆ। ਤੇ ਹੁਣ ਦੇਖੋ, ਕੋਈ ਅਸੀਂ ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ, ਜੇ ਕੁਝ ਪਤਾ ਲੱਗੇ ਫਿਰ ਦੱਸਾਂਗੇ, ਅੱਗੇ ਪ੍ਰੋਸੀਡ ਹੋਊ।
ਠੀਕ।
ਮੇਰਾ ਨਾਮ ਭੁਪਿੰਦਰ ਸਿੰਘ ਚੌਹਾਨ ਹੈ। ਮੈਂ ਅਰਬਨ ਅਸਟੇਟ ਮਾਨਵ ਸੇਵਾ ਮੰਚ ਯੁਵਾ ਮੋਰਚਾ ਦਾ ਪ੍ਰਧਾਨ ਹੈ। ਜਦੋਂ ਮੈਨੂੰ ਇਸ ਘਟਨਾ ਬਾਰੇ ਪਤਾ ਲੱਗਿਆ, ਇਹ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ, ਕਿਉਂਕਿ ਜਿਹੜੀ ਇਹ ਸਾਡੀ ਕਲੋਨੀ ਇੱਕ ਵੀਆਈਪੀ ਕਲੋਨੀ ਮੰਨੀ ਜਾਂਦੀ ਹੈ। ਸਾਰੇ ਪੜ੍ਹੇ ਲਿਖੇ ਲੋਕ ਰਹਿੰਦੇ ਆ, ਵੀਆਈਪੀ ਲੋਕ ਰਹਿੰਦੇ ਆ, ਸੜਕਾਂ ਇੰਨੀਆਂ ਵਧੀਆ, ਲੇਕਿਨ ਇਹ ਦੇਖੋ, ਇਸ ਲਾਈਨ ਦੇ ਵਿੱਚ ਘੱਟੋ ਘੱਟ ਡੇਲੀ ਦੀ ਪੰਦਰਾਂ ਤੋਂ ਵੀਹ ਗੱਡੀਆਂ ਰੋਜ਼ ਖੜੀਆਂ। ਤੁਸੀਂ ਉੱਧਰ ਨਿਗਾਹ ਉੱਧਰ ਹੀ ਖੜੀਆਂ। ਅੱਜ ਜਿਹੜੀ ਇਹ ਘਟਨਾ ਭਾਈ ਸਾਹਿਬ ਨਾਲ ਹੋਈ ਹੈ, ਸਾਡੇ ਕਿਰਾਏਦਾਰ ਆ ਉਰੇ, ਜਿਹੜੇ ਲੋਕਲ ਕਿਰਾਏ ਤੇ ਰਹਿ ਰਹੇ ਆ, ਪੜ੍ਹਨ ਵਾਲੇ ਬੱਚੇ ਆ ਜੀ, ਇਹਨਾਂ ਨਾਲ ਇੰਨੀ ਅਹ, ਯਾਨੀ ਕਿ ਮਾੜੀ ਘਟਨਾ ਹੋਈ ਹੈ, ਇਹਦਾ ਅਸੀਂ ਕੋਈ ਉਹ ਨਹੀਂ ਕਰ ਸਕਦੇ, ਬਿਆਨ ਨਹੀਂ ਕਰ ਸਕਦੇ। ਇਹਦੇ ਵਾਸਤੇ ਪ੍ਰਸ਼ਾਸਨ ਨੂੰ ਥੋੜਾ ਆਪਣੇ ਕਾਨੂੰਨ ਅਦਾਰੇ ਨੂੰ ਥੋੜਾ ਵਧਾਉਣਾ ਪਊਗਾ, ਸਿਕਿਉਰਿਟੀ ਸਿਸਟਮ ਨੂੰ ਠੀਕ ਕਰਨਾ ਪਊਗਾ। ਅਰਬਨ ਅਸਟੇਟ ਪੁੱਡਾ ਪ੍ਰਸ਼ਾਸਨ ਨੂੰ ਵੀ ਇਹਦੇ ਉੱਤੇ ਨਿਗਾਹ ਰੱਖਣੀ ਪਊਗੀ, ਕਿਉਂਕਿ ਕਲੋਨੀ ਜਦੋਂ ਇਹ ਕੱਟੀ ਗਈ ਸੀ, ਸਾਨੂੰ ਪ੍ਰੋਪਰ ਇਹ ਕਿਹਾ ਗਿਆ ਸੀਗਾ ਇਹ ਵੈਲ ਮੇਨਟੇਨਡ ਕਲੋਨੀ ਹੈ, ਸਿਕਿਉਰਿਟੀ ਸਿਸਟਮ ਨੂੰ ਲੈ ਕੇ, ਹਰ ਤਰ੍ਹਾਂ ਨੂੰ ਲੈ ਕੇ, ਲੇਕਿਨ ਉਰੇ ਸਾਨੂੰ ਦੇਖਣ ਨੂੰ ਕੁਝ ਨਹੀਂ ਮਿਲ ਰਿਹਾ। ਡੇਲੀ ਦੀ ਉਰੇ ਚੋਰੀ ਘਟਨਾਵਾਂ ਹੋ ਰਹੀਆਂ, ਡੇਲੀ ਸਨੈਚਿੰਗ ਹੋ ਰਹੀ ਹੈ, ਡੇਲੀ ਲੋਕਾਂ ਨੂੰ ਲੁੱਟ-ਲੁੱਟ ਕੇ ਖੋਇਆ ਜਾ ਰਿਹਾ, ਲੇਕਿਨ ਹਜੇ ਕਾਨੂੰਨ ਪ੍ਰਸ਼ਾਸਨ ਇਹਦੇ ਉੱਤੇ ਕੁਝ ਵੀ ਆਪਣਾ ਐਕਸ਼ਨ ਨਹੀਂ ਲੈ ਰਿਹਾ। ਸਰਕਾਰ ਬਿਲਕੁਲ ਸੁੱਤੀ ਪਈ ਹੈ। ਇੱਧਰ ਸਾਡੇ ਕੰਨੀ ਕਿਸੇ ਦੀ ਨਿਗਾਹ ਨਹੀਂ ਹੈਗੀ। ਸਾਡੇ ਜਿਹੜੇ ਐਮਐਲਏ ਸਾਹਿਬ ਹੈ, ਸਾਡੇ ਮੰਤਰੀ ਸਾਹਿਬ ਹੈ, ਉਹਨਾਂ ਨੇ ਵੀ ਇੱਧਰ ਹਜੇ ਕੁਝ ਵੀ ਉਹਨਾਂ ਨੇ ਕਰਿਆ ਨਹੀਂ ਸਾਡੇ ਵਾਸਤੇ ਕੁਝ ਵੀ, ਜੇ ਅਸੀਂ ਕੀ ਤੁਹਾਨੂੰ ਬਿਆਨ ਕਰੀਏ।